ਖੰਨਾ ਦੇ ਇੱਕ ਵਪਾਰੀ ਨੇ ਅਫਗਾਨਿਸਤਾਨ ਦੀ ਕੰਪਨੀ ਨਾਲ ਡੀਲ ਕੀਤੀ ਸੀ, ਉਥੋਂ ਦੀ ਡਰਾਈ ਫਰੂਟਸ ਮੰਗਾਏ ਸੀ ਤੇ ਜਦ ਪੇਮੈਂਟ ਦੀ ਬਾਰੀ ਆਈ ਤਾਂ ਫਰਜ਼ੀ ਡਾਕੂਮੈਂਟ ਦਿਖਾ ਕੇ ਕਰੋੜਾਂ ਰੁਪਏ ਦਾ ਚੂਨਾ ਲਗਾ ਲਿਆ। ਦੱਸ ਦਈਏ ਕਿ ਖੰਨਾ ਦੇ ਇੱਕ ਵਪਾਰੀ ਵੱਲੋਂ ਲੁਧਿਆਣਾ ਦੇ ਇੱਕ ਮਾਲ ਵਿੱਚ ਬੈਠ ਕੇ ਇੱਕ ਕੰਪਨੀ ਦੇ ਨਾਲ ਇਹ ਡੀਲ ਕੀਤੀ ਗਈ ਸੀ। ਅਫਗਾਨਿਸਤਾਨ ਦੀ ਇਸ ਕੰਪਨੀ ਤੋਂ ਡਰਾਈ ਫਰੂਟਸ ਮੰਗਵਾਏ ਗਏ ਸੀ ਤੇ ਇਹ ਗੱਲ ਤੈਅ ਹੋਈ ਸੀ ਕਿ ਜਿਵੇਂ ਹੀ ਡਰਾਈ ਫਰੂਟਸ ਲੁਧਿਆਣਾ ਪਹੁੰਚ ਜਾਣਗੇ, ਉਸ ਦੇ ਤੀਸਰੇ ਦਿਨ ਇਸ ਕੰਪਨੀ ਨੂੰ ਇਸ ਮਾਲਕ ਵੱਲੋਂ ਪੇਮੈਂਟ ਕਰ ਦਿੱਤੀ ਜਾਏਗੀ। ਪਰ ਕੰਪਨੀ ਦੇ ਮੁਤਾਬਿਕ ਉਹਨਾਂ ਨੂੰ ਹਾਲੇ ਤੱਕ ਕੋਈ ਵੀ ਪੇਮੈਂਟ ਨਹੀਂ ਮਿਲੀ ਹੈ। ਪਿਛਲੇ ਸਾਲ ਕਰੀਬਨ ਚਾਰ ਤੋਂ ਪੰਜ ਵਾਰ ਇਸ ਬੰਦੇ ਨੂੰ ਕੰਪਨੀ ਨੇ ਡਰਾਈ ਫਰੂਟਸ ਭੇਜੇ ਸੀ। ਜਦੋਂ ਵੀ ਪੇਮੈਂਟ ਦੀ ਗੱਲ ਆਂਦੀ ਤਾਂ ਫਰਜ਼ੀ ਡਾਕੂਮੈਂਟ ਦਿਖਾ ਕੇ ਇਹ ਬੰਦਾ ਹਮੇਸ਼ਾ ਬਚਦਾ ਰਿਹਾ। ਪਰ ਹੁਣ ਇਸ ਬੰਦੇ ਤੇ ਇਲਜ਼ਾਮ ਲਗਾਉਂਦੇ ਹੋਏ ਇਸ ਕੰਪਨੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਇਸ ਬੰਦੇ ਵੱਲੋਂ ਉਹਨਾਂ ਨਾਲ ਧੋਖਾਧੜੀ ਹੋਈ ਹੈ, ਉਹਨਾਂ ਨੂੰ ਕਰੀਬਨ ਸੱਤ ਕਰੋੜ ਅਠਾਰਾਂ ਲੱਖ ਦਾ ਚੂਨਾ ਲਗਾਇਆ ਗਿਆ। ਬਹਰਹਾਲ ਇਸ ਬਾਰੇ ਪੁਲਿਸ ਦਾ ਕੀ ਕੁਝ ਕਹਿਣਾ, ਇੱਕ ਵਾਰ ਸੁਣ ਲਓ ਜ਼ਰਾ।
ਇਹ ਮ- ਵਪਾਰੀ ਹੈ ਡਰਾਈ ਫਰੂਟ ਦਾ, ਦਾਨਿਸ਼ ਆਰਫਾਨ ਆਗਾ, ਇਹ ਮੁੰਬਈ ਦਾ। ਇਹਦੇ ਨਾਲ ਭਗਤਪ੍ਰੀਤ ਵਾਸੀ ਖੰਨਾ ਨੇ ਇੱਥੇ ਲੁਧਿਆਣਾ ਆ ਕੇ ਡੀਲ ਕੀਤੀ ਸੀਗੀ, ਜਿਹਦੇ ਸੰਬੰਧ ਵਿੱਚ ਉਹ ਆਏ ਸੀਗੇ ਇੱਥੇ। ਡੀਲ ਕਰਕੇ ਉਹਨਾਂ ਨੇ ਸਾਰਾ ਡਰਾਈ ਫਰੂਟ ਲੈ ਲਿਆ ਸੀ ਭਗਤਪ੍ਰੀਤ, ਅਤੇ ਉਹ ਤੋਂ ਬਾਅਦ ਉਹ ਚੀਟਿੰਗ ਕਰਕੇ ਉਹਨੂੰ ਧੋਖਾ ਦੇ ਕੇ ਸਾਰਾ ਮਾਲ ਆ- ਹੜੱਪ ਗਏ। ਉਹਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਛੇ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ, ਚਾਰ ਸੌ ਇਕਹੱਤਰ ਥਾਣਾ ਸਰਾਭਾ ਨਗਰ ਵਿਖੇ ਦਰਜ ਹੋਇਆ, ਜਿਹਦੀ ਤਫਤੀਸ਼ ਇੰਚਾਰਜ ਸੀ ਆਈ ਏ ਦੋ ਸੈਕੰਡ ਟੂ ਬੇਅੰਤ ਜੁਨੇਜਾ ਜੀ ਕਰ ਰਹੇ ਨੇ।
ਸਰ, ਡੀਲ ਕਿੱਥੇ ਹੋਈ ਸੀ ਤੇ ਕਿੰਨੇ ਦੀ ਹੋਈ ਸੀ, ਕਿੰਨੇ ਦੀ ਠੱਗੀ ਹੋਈ?
ਇਹ ਵੇਵਸ 'ਚ ਹੋਈ ਸੀਗੀ, ਵੇਵਸ ਮਾਲ 'ਚ। ਕਰੀਬ ਸਾਢੇ ਸੱਤ ਕਰੋੜ ਦੀ ਠੱਗੀ ਹੈ ਅਤੇ ਉਹਦੀ ਤਫਤੀਸ਼ ਜਾਰੀ ਹੈ।
ਤੇ ਸਰ, ਬੰਦਿਆਂ ਦੀ ਕੁਛ ਜਾਂਚ ਚੱਲ ਰਹੀ, ਕੁਛ ਅਪਡੇਟ ਹੋਈ ਹੈ ਕੁਛ ਬੰਦੇ ਦੋਸ਼ੀ?
ਅ, ਬਸ ਜੀ, ਪਰਚਾ ਕੇਸ ਰਜਿਸਟਰਡ ਹੋ ਗਿਆ, ਇੰਚਾਰਜ ਸੀ ਆਈ ਏ ਟੂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਜੋ ਅਪਡੇਟ ਆਊਗਾ ਤੁਹਾਨੂੰ ਦੇ ਦਾਂਗੇ।
ਸਰ, ਠੱਗੀ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਲ ਹੈ ਜਾਂ ਹੋਰ ਵੀ ਹੋਰ?
ਨਹੀਂ, ਅੱਗੇ ਹੋਰ ਵੀ ਇਹਦੇ ਨਾਲ ਹੈਗੇ ਨੇ ਸੰਬੰਧਿਤ, ਅਤੇ ਜਿਹੜੇ ਜਿਹੜੇ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ ਅਸੀਂ।
ਕੋਈ ਗ੍ਰਿਫਤਾਰੀ ਹੋਈ ਹੈ ਹਾਲੇ ਤੱਕ?
ਨਹੀਂ, ਹਜੇ ਨਹੀਂ ਜੀ, ਹਜੇ ਪਰਚਾ
ਲੱਗਦਾ ਸਰ ਵੀ ਕੋਈ ਇਹ ਗੈਂਗ ਹੈਗਾ ਜੀ ਜਿਹਦਾ ਲੁੱਟ ਖੋਹ ਦਾ?
ਹਜੇ ਉਨੱਤੀ ਇੱਕ ਨੂੰ ਹੋਇਆ ਪਰਚਾ ਦਰਜ ਅਤੇ ਇਹ ਅੱਜ ਦੋ ਦਿਨ ਹੋਏ ਨੇ, ਤਫਤੀਸ਼ ਜਾਰੀ ਹੈ। ਜਿਹੜੇ ਵੀ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ।
ਤੇ ਸਰ, ਲੱਗਦਾ ਵੀ ਕੁਛ ਇਹਨਾਂ ਦਾ ਕੋਈ ਗਰੋਹ ਹੋ ਸਕਦਾ, ਕੋਈ ਗੈਂਗ ਹੋ ਸਕਦਾ ਵੀ ਇਹਦਾ ਲੁੱਟਾਂ ਖੋਹਾਂ ਦਾ ਕਰ ਰਹੇ ਨੇ?
ਅਸੀਂ ਇਹਨਾਂ ਦੇ ਅਸੀਂ ਸਾਰੀ ਇੱਕ ਕ੍ਰਾਈਮ ਡਿਟੇਲ ਵਗੈਰਾ ਇਹਨਾਂ ਦੀ ਲੈ ਰਹੇ ਹਾਂ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ, ਜੋ ਵੀ ਹੋਊਗਾ ਸਾਹਮਣੇ ਤੁਹਾਨੂੰ ਦਿੱਤੀ।
ਸਰ, ਆਰੋਪੀ ਰਹਿਣ ਵਾਲਾ ਕਿੱਥੇ ਦਾ?
ਆਰੋਪੀ ਖੰਨੇ ਦਾ।